23 ਸਤੰਬਰ 8 ਅੱਸੂ ਤੇ ਦਿਨ ਅੱਜ ਮੰਗਲਵਾਰ ਦਾ ਹੋ ਗਿਆ ਜੀ, ਮੰਗਲਵਾਰ ਆ।
ਮੰਗਲਵਾਰ ਹੋ ਗਿਆ।
ਤੇ ਬਾਈ ਜੀ ਹੁਣਾਂ ਤੋਂ ਅੱਜ ਭਾਈ ਜਿਹੜਾ ਹੈਗਾ ਆਪਾਂ ਇਜਾਜ਼ਤ ਲੈ ਰਹੇ ਹੈਗੇ। ਤੇ ਚੱਕਰ ਇਹ ਹੋ ਗਿਆ ਵੀ ਬਾਈ ਵਰਗਿਆਂ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ ਅਜੇ ਖਾਲੀ ਨਹੀਂ ਹੋ ਰਹੀਆਂ, ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ। ਬਾਈ ਵਰਗਿਆਂ ਨੂੰ ਮਿਲਾਂਗੇ ਹੁਣ ਆਪਾਂ ਸ਼੍ਰੀਨਗਰ ਦੇ ਵਿੱਚ।
ਫੋਨ ਕਰਾਂਗੇ ਤੁਹਾਨੂੰ।
ਹਾਂ ਹਾਂ, ਫੋਨ ਕਰਿਓ। ਉਹ ਖੜੀਆਂ ਬਾਈ ਵਰਗਿਆਂ ਦੀਆਂ ਗੱਡੀਆਂ ਤੇ ਕੁਛ ਛੋਟਾ ਮੋਟਾ ਹੋਰ ਵੀ ਮੈਟਰ ਜਿਹਾ ਹੋ ਗਿਆ ਕਿ ਨਹੀਂ?
ਹਾਂ, ਉਹ ਛੱਡੋ ਉਹਨੂੰ, ਹਾਈਲਾਈਟ ਨਹੀਂ ਕਰਨਾ।
ਤੇ ਤਾਂ ਕਰਕੇ ਬਾਈ ਜਿਹੜਾ ਹੈਗਾ ਗਾ, ਆਹ ਗੱਡੀ ਦੇ ਉੱਤੇ ਹੁਣ ਆਪਾਂ ਸਾਈਕਲ ਵਗੈਰਾ ਜਿਹੜਾ ਹੈਗਾ ਉਹ ਲੱਦ ਲਿਆ। ਇਹ ਉਹ ਪਿਆ ਅੰਦਰਲੇ ਪਾਸੇ, ਦਿਖਾ ਦਈਏ ਫਿਰ। ਕਈ ਵਾਰੀ ਅਗਲਾ ਐਂ ਕਹਿੰਦਾ ਯਾਰ ਗੱਪ ਮਾਰਿਆ ਇਹਨੇ ਵੀ ਸਾਈਕਲ ਚਲਾ ਕੇ ਲੈ ਕੇ ਆਇਆ, ਠੀਕ ਹੈ। ਤੇ ਬਾਕੀ ਗੱਲਬਾਤ ਜਿਹੜੀ ਹੈਗੀ ਆ ਬਾਈ ਉਹ ਤੁਹਾਡੇ ਨਾਲ ਰਸਤੇ ਦੇ ਵਿੱਚ ਸਾਰੀ ਸਾਂਝੀ ਕਰਾਂਗੇ ਆਪਾਂ। ਤੇ ਵੀਡੀਓ ਨੂੰ ਦੇਖਣਾ ਸਾਰੀ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਭਾਈ। ਗੁਰਦੁਆਰਾ ਪੱਥਰ ਸਾਹਿਬ ਤੋਂ ਹਜੇ ਆਪਾਂ ਗੁਰਦੁਆਰਾ ਪੱਥਰ ਸਾਹਿਬ ਹੀ ਆ ਤੇ ਬਸ ਹੁਣ ਇੱਥੋਂ ਚਾਲੇ ਪਾਉਣ ਲੱਗੇ ਆਂਗੇ। ਤਾਂ ਮਿਲ ਲਗੇ ਭਰਾਵਾਂ ਨੂੰ। ਲੈ ਭਾਈ ਖੜਾ ਹੋ ਕੇ ਪਾਲਾ ਜੱਫੀ ਜੁੱਫੀ ਜਾਂਦੇ ਬਾਹਰ ਦੀ।
ਕੋਈ ਗੱਲ ਨਹੀਂ।
ਇਹ ਭਾਈ ਬਾਈ ਵਰਗਾ ਚਾਚਾ ਤੇ ਮੈਂ ਵੀ ਉਹਨਾਂ ਦੇ ਪਿੱਛੇ ਲੱਗ ਕੇ ਨੂੰ ਚਾਚਾ ਚਾਚਾ ਹੀ ਕਹਿਣ ਲੱਗ ਗਿਆ। ਇਹ ਨਾਮ ਪਕਾਦਾ ਚਾਚਾ। ਤੇ ਆਹ ਬਾਈ ਦਾ ਜਿਹੜਾ ਮੜੰਗਾ ਹੈਗਾ ਆਪਣੇ ਮਾਸੀ ਦੇ ਮੁੰਡੇ ਪਾਲੀ ਤੇ ਰਲਦਾ ਹੈਗਾ, ਇਹਦਾ ਨਾਮ ਰੱਖਦਾ ਪਾਲੀ। ਤੇ ਨੰਬਰ ਆਪਣੇ ਜਿਹੜਾ ਹੈਗਾ ਤਿੰਨੇ ਭਰਾਵਾਂ ਦਾ ਆਪਾਂ ਲੈ ਲਿਆ। ਤੇ ਸ਼੍ਰੀਨਗਰ ਦੇ ਵਿੱਚ ਜਿਹੜਾ ਹੈਗਾ ਗਾ ਬਾਈ ਵਰਗਾਂ ਨਾਲ ਦੁਬਾਰੇ ਜਿਹੜੀ ਹੈਗੀ
ਜੇ ਬੂੰਦੀ ਬਾਂਦੀ ਦਾ ਆਰਡਰ ਭਾਜੀ ਆਪਣੇ ਕਿਸੇ ਵੀਰ ਭਰਾ ਨੂੰ ਵਿਆਹ ਸ਼ਾਦੀ ਦੇ ਵਿੱਚ ਚਾਹੀਦਾ ਹੋਵੇ,
ਇਹ ਮਸ਼ੀਨ ਤੁਸੀਂ ਕਰ ਸਕਦੇ ਹੋ, ਇਹ ਸਾਡੀ ਮਸ਼ੀਨ।
ਉਹ ਮਸ਼ੀਨ ਆ।
ਨਹੀਂ, ਇਹ ਭਾਜੀ ਇਹਨਾਂ ਦੀ ਦੁਕਾਨ ਹੈ ਬੂੰਦੀ ਦੀ ਭਾਜੀ। ਭਾਜੀ ਇਹਨਾਂ ਦੀ ਦੁਕਾਨ ਹੈ ਬੂੰਦੀ ਦੀ। ਇਹ ਬੂੰਦੀ ਕੰਮ ਕਰਦਾ ਮੁੰਡਾ ਤੇ ਭਾਜੀ ਬਹੁਤ ਵਧੀਆ ਕਰਦਾ, ਮੌਕਾ ਜ਼ਰੂਰ ਦਿਓ ਕਦੇ।
ਹਾਂਜੀ।
ਸੂਰਜ ਦੇਖਾ ਕਿੱਦਾਂ ਕਿਰਨਾਂ ਆ ਰਹੀਆਂ ਨੇ।
ਹੈਂ, ਸੂਰਜ ਦੀਆਂ ਕਿਰਨਾਂ ਆ ਰਹੀਆਂ। ਮਸ਼ੀਨ ਤੇ ਤਾਂ ਨਹੀਂ ਪੈਣ ਡਈਆਂ ਕਿਤੇ ਮਸ਼ੀਨ ਦਾ ਰੰਗ ਫੇਡ ਹੋ ਜੇ। ਠੀਕ ਆ ਬਾਈ।
ਚਲੋ ਬਾਈ ਉਹਨਾਂ ਨੂੰ ਮਿਲਦੇ ਆ ਠੀਕ ਹੈ ਜੀ।
ਸ਼੍ਰੀਨਗਰ। ਸ਼੍ਰੀਨਗਰ ਆ ਜਾਓ, ਉੱਥੇ ਮਿਲਾਂਗੇ। ਹਾਂ ਹਾਂ, ਜ਼ਰੂਰ ਬਾਈ।
ਨਾਲੇ ਐਪਲ ਖਾਵਾਂਗੇ।
ਆਇਓ ਫਿਰ।
ਹਾਂ, ਤੁਸੀਂ ਜੇ ਮੰਨ ਕੇ ਮੇਰਾ ਨੰਬਰ ਨਾ ਵੀ ਲੱਗਣਾ, ਤੁਹਾਡੇ ਕੋਲ ਮੇਰਾ ਪਰਸਨਲ ਨੰਬਰ ਹੈਗਾ, ਨਹੀਂ ਰਹਿਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਛੱਡ ਦਿਓ।
ਉਹਦੇ ਨਾਲ ਸੇਵ ਕੀਤਾ। WhatsApp ਤੇ ਆ ਜਾਊਗਾ।
WhatsApp ਤੇ ਕਾਲ ਕਰ ਲਿਓ। ਚੱਲ ਗਏ ਬਾਈ ਜੀ। ਤੇ ਆਹ ਬਾਈ ਨਾਲ ਜਿਹੜਾ ਹੈਗਾ ਭਾਈ ਹੁਣ ਆਪਣਾ ਸਫ਼ਰ ਰਹਿਣਾਗਾ। ਨਵੇਂ ਸ਼ਹਿਰ ਦਾ ਬਾਈ, ਆਪਣੇ ਬਿੰਦਰ ਕੇ ਸ਼ਹਿਰ ਦਾ ਹੀ ਬਾਈ ਹੈਗਾ। ਕੀ ਨਾਮ ਆ ਬਾਈ ਆਪਣਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ। ਤੇ ਬਾਈ ਨਾਲ ਗੱਲਾਂ ਬਾਤਾਂ ਹੁਣ ਜਿਹੜੀਆਂ ਹੈਗੀਆਂ ਚੱਲਦੇ ਸਫ਼ਰਾਂ ਦੇ ਦੌਰਾਨ ਆਪਾਂ ਕਰਦੇ ਰਹਾਂਗੇ।
ਠੀਕ ਹੈ ਬਾਈ।
ਤੈਨੂੰ ਹੁਣ ਤਾਂ ਆਪਾਂ ਛਾ ਜਾਣਾ ਆਪਾਂ। ਚਲੋ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਚਲੋ ਬਾਈ। ਵਾਹਿਗੁਰੂ। ਇਸ ਗੱਡੀ ਦੇ ਉੱਤੇ ਹੁਣ ਜਿਹੜਾ ਹੈਗਾ ਭਈ ਆਪਣਾ ਸਫ਼ਰ ਨਹੀਂ ਬਾਈ ਵਰਗਾਂ ਨਾਲ ਸਾਂਝਾ ਕਰਨਾ ਸੀਗਾ। ਬਟਨ ਤੋਂ ਸਟਾਰਟ ਹੁੰਦੀ ਹੈ?
ਹਾਂ, ਸੁੱਚ ਇੱਧਰ ਲਵਾਇਆ ਵਾ।
ਠੀਕ ਹੈ ਜੀ।
ਉਹ ਸਾਡੇ ਨਾ ਭਾਜੀ ਫਿਰ ਜਿੱਦਾਂ ਅਸੀਂ ਛੱਡ ਕੇ ਚੱਲ ਜਾਂਦੇ।
ਹਾਂਜੀ।
ਭਈਏ ਭੁਈਏ ਅੱਗੇ ਪਿੱਛੇ ਕਰਦੇ ਗੱਡੀਆਂ ਸਾਡੀਆਂ।
ਠੀਕ ਹੈ।
ਫਿਰ ਤੇ ਸੁੱਚ ਨਾਲ ਨਾ ਸੁੱਚ ਖਰਾਬ ਕਰ ਦਿੰਦੇ।
ਸਹੀ ਹੈ, ਸਹੀ ਹੈ।
ਫਿਰ ਤੇ ਸੁੱਚ ਲੱਗਿਆ, ਅਗਲਾ ਦੱਬ ਕੇ ਸਟਾਰਟ ਕਰ ਲੈਂਦਾ।
ਠੀਕ ਹੈ ਜੀ। ਵਾਹ।
ਕਿਰਪਾ ਕਰੇ, ਸੁੱਖ ਰੱਖੇ, ਸ਼ਾਂਤੀ।
ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਆਪਣੇ ਰੱਬ ਦਾ ਨਾਮ ਹੈ ਡਰਾਈਵਰ ਬੰਦਾ ਲੈਂਦਾ ਹੈਗਾ, ਕਿਉਂਕਿ ਜਦੋਂ ਉਹਨੇ ਗੱਡੀ ਦਾ ਸੈਲਫ ਮਾਰਨਾ, ਜਦੋਂ ਉਹਨੇ ਪ੍ਰਸ਼ਾਦਾ ਛਕਣਾ, ਜਦੋਂ ਉਹਨੇ ਗੱਡੀ ਬੰਦ ਕਰਨੀ, ਉਹਨੇ ਵਾਹਿਗੁਰੂ ਦਾ ਨਾਮ ਲੈਣਾ ਹੀ ਲੈਣਾ।
ਇਹ ਤਾਂ ਹੈ ਹੀ ਹੈ ਭਾਜੀ।
ਤੇ ਗੁਰਦੁਆਰਾ ਪੱਥਰ ਸਾਹਿਬ, ਜਿੱਥੋਂ ਆਪਾਂ ਹੁਣ ਭਾਈ ਚਾਲੇ ਪਾਉਣ ਲੱਗੇ ਆਂਗੇ ਸ਼੍ਰੀਨਗਰ ਕੰਨੀ ਨੂੰ। ਵਾਹਿਗੁਰੂ।
ਵਾਹਿਗੁਰੂ ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ, ਤੇਰਾ ਹੀ ਆਸਰਾ, ਮਿਹਰਾਂ ਭਰਿਆ ਹੱਥ ਰੱਖੀਂ, ਸਫ਼ਰਾਂ ਦੇ ਵਿੱਚ ਅੰਗ ਸੰਗ ਸਹਾਈ ਹੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਹਾਲ ਆ ਰੋਡ ਦਾ।
ਆਹੀ ਹੈ ਭਾਜੀ, ਇੱਧਰ ਤੱਕ ਤਾਂ ਹੁਣ ਆ ਨਹੀਂ ਤੇ ਇੱਥੇ ਤਾਂ ਭਾਵੇਂ ਮਾੜਾ ਵੀ ਨਹੀਂ ਸੀ ਦੂਆ।
ਹੁਣ ਆਪਾਂ ਚੜ੍ਹਨ ਲੱਗੇ ਆਂ ਜੀ ਫਤੂਲਾ ਪਾਸ ਵਾਲੀ ਚੜ੍ਹਾਈ ਤੇ ਇੱਧਰ ਸਾਹਮਣੇ ਤੁਹਾਨੂੰ ਰੋਡਾਂ ਸੜਕਾਂ ਦੀਂਹਦੀਆਂ ਹੋਣਗੀਆਂ। ਐਸ ਰੋਡ ਕਰਕੇ ਜਿਹੜਾ ਸਾਰਾ ਰਸਤਾ ਜਾਣਾ ਹੈਗਾ। ਜਿੰਨੀ ਇਹ ਚੜ੍ਹਾਈ ਪੈਣੀ ਹੈਗੀ, ਓਨੀ ਫਿਰ ਗਾਹਾਂ ਨੂੰ ਉਤਰਵਾਈ ਪੈਣੀ ਆ, ਢਲਾਣ ਪੈਣੀ ਹੈਗੀ। ਤੇ ਬਾਈ ਦੇ ਦੱਸਣ ਮੁਤਾਬਕ ਕਹਿੰਦਾ ਵੀ ਇੱਥੇ ਤੇ ਗੱਡੀਆਂ ਬ੍ਰੇਕ ਛੱਡ ਜਾਂਦੀਆਂ, ਦਮ ਦਵਾ ਦਵਾ ਕੇ ਤਾਰਨੀਆਂ ਪੈਂਦੀਆਂ ਹੈਗੀਆਂ। ਲਓ ਜੀ, ਇਹ ਬਾਈ ਆਪਣੇ ਪੂਨੇ ਤੋਂ ਤੇ ਇਹਦੇ ਵਾਲਾ ਜਿਹੜਾ ਕਿਹੜਾ ਮੋਟਰਸਾਈਕਲ ਆ ਇਹ? ਡੋਮੀਨਰ। ਡੋਮੀਨਰ ਦੇ ਉੱਤੇ ਭਾਈ ਠੂਣੇ ਠਾਣੇ ਲੈ ਕੇ ਦੇਖੇ ਆ ਆਪਾਂ। ਤੇ ਬਾਈ ਦਾ ਜਿਹੜਾ ਹੈਗਾ ਵਧੀਆ ਭਾਈ ਮਹਾਰਾਸ਼ਟਰਾ ਤੋਂ, ਮਹਾਰਾਸ਼ਟਰਾ ਮੇਂ ਪੜ ਜਾਂਦਾ ਹੈ ਨਾ ਪੂਨਾ। ਤੇ ਆਪਾਂ ਇਸ ਟਾਈਮ ਪਹੁੰਚ ਗਏ ਬਾਈ ਬਾਰਡਰ ਰੋਡ ਆਰਗੇਨਾਈਜੇਸ਼ਨ ਤੇ। Welcome you at the highest pass of Srinagar Leh National Highway। ਤੇ ਫਤੂਲਾ ਪਾਸ ਦੇ ਉੱਤੇ ਜਿਹੜਾ ਹੈਗਾ ਆਪਾਂ ਭਾਈ ਪਹੁੰਚ ਗਏ, ਜਿਹਦਾ ਐਲਟੀਟਿਊਡ, ਉਚਾਈ ਜਿਹਦੀ ਹੈਗੀ ਹੈਗੀ 13,400 ਤੇ 7 9 ਨੂੰ ਕਿੰਨਾ ਕਹਿੰਦੇ ਹੁੰਦੇ ਆ? 79। 13,479 ਫੁੱਟ ਜਿਹੜੀ ਇਹਦੀ ਹੈਗੀ ਆ ਉਚਾਈ ਆ ਬਈ। ਤੇ ਤੁਹਾਡੇ ਸਾਰਿਆਂ ਦੇ ਮਿਹਰ ਸਦਕਾ ਜਿਹੜਾ ਹੈਗਾ ਇੱਥੋਂ ਤੱਕ ਆਪਾਂ ਪਹੁੰਚ ਗਏ। ਤੇ ਉਧਰਲੇ ਪਾਸੇ ਲਿਖਿਆ ਆਈ ਲਵ BRO। ਇਹ ਕਿੱਥੋਂ ਦਾ ਨਕਸ਼ਾ ਇਹ?
ਇੱਧਰ ਦਾ ਸਾਰੇ।
ਠੀਕ ਹੈ। ਤੇ ਆ ਇੱਥੋਂ ਦਾ ਸਾਰਾ ਜਿਹੜਾ ਹੈਗਾ ਰੂਟ ਮੈਪ ਬਣਿਆ ਹੋਇਆ ਜੀ। ਜੇ ਕਿਸੇ ਨੇ ਕਈ ਵਾਰੀ ਇੱਧਰ ਆਉਣਾ ਹੈ, ਲੋੜ ਪੈ ਸਕਦੀ ਆ, ਤਾਂ ਇਹਦੀ ਭਾਈ ਸਕਰੀਨਸ਼ਾਟ ਮਾਰ ਕੇ ਫੋਟੋ ਵਗੈਰਾ ਖਿੱਚ ਸਕਦੇ ਹੋ। ਇਹਦੇ ਵਿੱਚ ਇੱਥੇ ਜਿਹੜੀਆਂ ਹੈਗੀਆਂ ਰੋਡਾਂ ਦੀ ਹਾਈਟ ਵਗੈਰਾ ਕਿੰਨੀ ਹੈ, ਕੀ ਕੁਛ ਇੱਥੇ ਸਿਸਟਮ ਹੈਗਾ, ਉਹ ਸਾਰਾ ਕੁਝ ਦੱਸਿਆ ਹੋਇਆ ਹੈਗਾ। ਆਰੀਅਨ ਵਿਲੇਜ, ਕਿਲੋਮੀਟਰ 49। ਠੀਕ ਆ ਭਾਈ, ਇੱਧਰਲੇ ਪਾਸੇ ਨੂੰ ਹੈ। ਤੇ ਆ ਆਪਣੇ ਬਾਈ ਟਰੱਕ ਵਾਲੇ, ਜਿਨ੍ਹਾਂ ਦੇ ਨਾਲ ਭਾਈ ਆਪਾਂ ਸਫ਼ਰ ਕਰ ਰਹੇ ਆ ਇਸ ਵਕਤ। ਤੇ ਉਹਦੇ ਵਿੱਚ ਪਿਆ ਹੈਗਾ ਆਪਣਾ ਜਿਹੜਾ ਜੰਤਰ ਮੰਤਰ ਆ ਸਾਰਾ ਕੁਝ। ਤੇ ਇਹ ਬਾਈ ਦਾ ਤੁਹਾਨੂੰ ਆਪਾਂ ਦੱਸ ਦਿੱਤਾ, ਤੇ ਇੱਧਰ ਜਿਹੜੇ ਬਾਈ ਸੀਗੇ ਇਹਨਾਂ ਬਾਰੇ ਵੀ ਤੁਹਾਨੂੰ ਭਾਈ ਜਾਣਕਾਰੀ ਦੇ ਦਿੱਤੀ ਸੀਗੀ ਆਪਾਂ, ਤੇ ਵੀ ਆਪਣੇ ਟਰੱਕ ਵਾਲੇ ਵੀਰ ਨੇ। ਤੇ ਇਹਨਾਂ ਤੋਂ ਆਪਾਂ ਪੁੱਛਦੇ ਆਂ ਵੀ ਗਾਹਾਂ ਵਾਲਾ ਤੇ ਪਿਛਲਾ ਜਿਹੜਾ ਰੋਡ ਸੀਗਾ ਉਹ ਕਿੱਦਾਂ ਦਾ, ਕਿਉਂਕਿ ਬਾਈ ਇੱਧਰ ਆਉਂਦਾ ਰਹਿੰਦਾ ਗਾ, ਤੇ ਕੀ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਉਹ ਵੀ ਬਾਈ ਦੱਸੂਗਾ। ਹੁਣ ਬਾਈ ਖੁੱਲ੍ਹ ਕੇ ਆਪਦਾ ਜਿਹੜਾ ਹੈਗਾ ਸਾਰਾ ਦੱਸੋ।
ਜਦੋਂ ਤਾਂ ਆਪਾਂ ਲੇਹ ਤੋਂ ਆਉਂਦੇ ਆ, ਇਹ ਕਿਹੜਾ ਫਲਾਤੂ ਘਾਟ ਹੈ।
ਇਹ ਆਪਣੇ ਇਹ ਫਤੂਲਾ ਜੀ।
ਫਤੂਲਾ ਘਾਟ ਦੇ 25 ਕਿਲੋਮੀਟਰ ਇਹ ਤਰਾਈ ਡਾਊਨ ਹੈ। ਇੱਧਰ ਗੱਡੀ ਨੂੰ ਬਹੁਤ ਸਾਂਭ ਕੇ, ਕੋਈ ਛੋਟੀ ਹੈ ਜਾਂ ਵੱਡੀ ਹੈ, ਇੱਥੇ ਬ੍ਰੇਕਾਂ ਛੱਡ ਜਾਂਦੀ ਹੈ ਜਦੋਂ ਓਵਰਲੋਡ ਜਾਂ ਲੋਡ ਅੰਡਰਲੋਡ ਹੋਵੇ ਗੱਡੀ, ਇਹਨੂੰ ਬਚਾ ਕੇ। ਜਿਹੜਾ ਫਤੂਲਾ ਘਾਟ ਤੋਂ ਅੱਗੇ ਹੁਣ ਆਪਾਂ ਕਾਰਗਿਲ ਨੂੰ ਜਾ ਰਹੇ ਹਾਂ, ਇਹ 100 ਕਿਲੋਮੀਟਰ ਸਿਰਫ ਡਾਊਨ ਹੈ।
ਓਕੇ।
ਪਰ ਨਾਰਮਲ ਡਾਊਨ ਹੈ, ਇੰਨਾ ਡਾਊਨ ਨਹੀਂ। ਜਿਹੜਾ 25 ਕਿਲੋਮੀਟਰ ਦਾ ਬਹੁਤ ਜ਼ਿਆਦਾ ਡਾਊਨ ਹੈ।
ਠੀਕ ਹੈ।
ਹਾਂ, ਇਹ ਬਚਾ ਕੇ ਦੋਨੋਂ ਸਾਈਡ ਤੇ ਜਿਹੜਾ ਕਾਰਗਿਲ ਤੱਕ ਹੈ, ਇਹ ਡਾਊਨ 100 ਕਿਲੋਮੀਟਰ ਹੈ। ਇੱਥੇ ਦੋ ਵਾਰੀ ਜੇ ਉਹ ਲੋਡ ਗੱਡੀ ਹੈ, ਦੋ ਵਾਰੀ ਸਾਹ ਦਵਾਉਣਾ ਪਊਗਾ।
ਠੀਕ ਹੈ।
ਉਹਨੇ ਰਿਸਕ ਹੈ, ਗੱਡੀ ਦਾ ਵੀ ਰਿਸਕ ਹੈ, ਇਨਸਾਨ ਦਾ ਵੀ ਰਿਸਕ ਹੈ, ਡਰਾਈਵਰ ਦਾ ਵੀ ਹੈ।
ਸਾਈਕਲ ਉਤਰ ਸਕਦਾ ਸੀਗਾ ਕਿ ਨਹੀਂ?
ਸਾਈਕਲ ਵਾਲੇ ਦਾ ਵੀ, ਮੋਟਰਸਾਈਕਲ ਵਾਲੇ ਦਾ ਵੀ, ਕਿਉਂਕਿ ਬ੍ਰੇਕ ਤਾਂ ਜਦੋਂ ਛੱਡ ਗਈ ਤਾਂ ਉਹ ਕਿਸੇ ਦੀ ਨਹੀਂ ਹੈ।
ਹੂੰ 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 ਬਿਲਕੁਲ ਸਹੀ ਗੱਲ ਆ।
ਕਿਸੇ ਦੀ ਨਹੀਂ ਹੈ, ਉਹ ਕਿਤੇ ਵੀ ਜਾ ਸਕਦੀ ਹੈ। ਇਹ ਹੈ ਵੀ ਆਪਾਂ ਤਾਂ ਇਹ ਹੱਥ ਜੋੜ ਕੇ ਵਾਹਿਗੁਰੂ ਦੀ ਫਤਿਹ।
ਇਹ ਤਾਂ ਇਧਰ ਨੂੰ ਥੱਲੇ ਹੀ ਜਾਣੇ ਆ।
ਧਿਆਨ ਨਾਲ ਮੇਰਾ ਭਰਾ, ਕੋਈ ਵੀ ਟਰੈਵਲ ਕਰ ਰਿਹਾ ਤਾਂ ਤਸੱਲੀ ਬਖਸ਼, ਟਾਈਮ ਵੱਧ ਘੱਟ ਲੱਗ ਜਾਊਗਾ, ਕੋਈ ਹਾਂ, ਕਿਉਂਕਿ ਜਾਨ ਹੈ ਤਾਂ ਜਹਾਨ ਹੈ।
ਕੋਈ ਚੱਕਰ ਨਹੀਂਗਾ। ਜਹਾਨ ਹੈ।
ਹਾਂ, ਬਾਕੀ ਵਾਹਿਗੁਰੂ ਦਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਓਕੇ ਬ੍ਰਦਰ, ਠੀਕ ਹੈ ਜੀ, ਮਿਲਤੇ हैं ਫਿਰ, चलते फिरते राहों में। ਤੇ ਬਾਈ ਦੇ ਦੱਸਣ ਮੁਤਾਬਕ ਭਾਈ ਜਿਹੜੇ ਰੋਡ ਹੈਗੇ ਵੀ ਖਾਸੇ ਖਤਰਨਾਕ ਹੈ। ਇੱਕ ਤਾਂ ਕੈਂਚੀ ਕੱਟ ਪੈਂਦੇ ਆ ਇਹਨਾਂ ਦੇ ਉੱਤੇ।
ਬਾਰਿਸ਼ ਕਰਕੇ ਰੋਡ ਜ਼ਿਆਦਾ ਖਰਾਬ ਹੈ।
ਹਾਂਜੀ।
ਰੋਡ ਬਾਰਿਸ਼ ਕਰਕੇ ਜ਼ਿਆਦਾ ਖਰਾਬ ਹੈ, ਇਸ ਕਰਕੇ ਇਹ ਨਹੀਂ ਪਤਾ ਲੱਗਦਾ ਰੋਡ ਦੇ ਥੱਲੇ ਤੇ ਪਾਣੀ ਨੇ ਖਾਰ ਪਾਈ ਹੋਇਆ ਹੈ ਤੇ ਪੱਥਰ ਰੱਖੇ ਹੋਏ ਨੇ ਬੜੀ ਗੌਰ ਦੇ ਨਾਲ। ਨਾਈਟ ਵਾਲਾ ਤਾਂ ਰੋਡ ਹੈ ਹੀ ਨਹੀਂ।
ਹੈ ਹੀ ਨਹੀਂ।
ਹਾਂ, ਡੇ ਡੇ ਵਾਲਾ ਹੀ ਹੈ।
ਡੇ ਡੇ ਵਾਲਾ ਹੈਗਾ। ਬਾਕੀ ਬਾਈ ਕਹਿੰਦਾ ਵੀ ਜਿਹੜਾ ਸ਼੍ਰੀਨਗਰ ਤੋਂ ਅੱਗੇ ਆ ਉਹ ਥੋੜਾ ਜਿਹਾ ਤੁਹਾਨੂੰ ਇਹ ਠੀਕ ਮਿਲਣਾਗਾ, ਤਾਂ ਕਰਕੇ ਜਿਹੜਾ ਹੈਗਾ ਭਾਈ ਆਪਣਾ ਸ਼੍ਰੀਨਗਰ ਤੱਕ ਤਾਂ ਬਾਈ ਨਾਲ ਹੀ ਜਿਹੜਾ ਸਾਥ ਰਹਿਣ ਵਾਲਾ ਹੈਗਾ ਆਪਣਾ। ਤੇ ਬਸ ਢਲਾਣ ਦਾ ਕਰਕੇ ਹੀ ਆ ਮੇਨ, ਤੇ ਨਹੀਂ ਤਾਂ ਫਿਰ ਐਂ ਜੇ ਕਰਕੇ ਇੱਧਰ ਨੂੰ ਨਿਕਲ ਨਿਕਲ ਜਾਂਦਾ ਬੰਦਾ ਜਦੋਂ ਕੈਂਚੀ ਕੱਟ ਪੈਂਦਾ ਕਿ ਉਧਰੋਂ ਢਲਾਣ ਪੈਂਦੀ ਹੈਗੀ। ਤੇ ਪਹਾੜਾਂ ਦਾ ਕੁਝ ਰੰਗ ਢੰਗ ਇਹੋ ਜਿਹਾ।
ਭਾਜੀ।
ਲਓ ਜੀ, ਮੈਂਗੋ ਹੈ। ਮੈਂ ਜਿੱਦਾਂ ਦਾ ਵੈਸੇ ਤੁਰਿਆ ਨਾ, ਮੈਂ ਠੰਡਾ ਨਹੀਂ ਪੀਤਾ, ਇੱਕ ਵਾਰੀ ਵੀ ਨਹੀਂ ਪੀਤਾ।
ਨਹੀਂ, ਫਿਰ ਹੁਣ ਇੱਥੇ ਵਧੀਆ ਲੱਗਣਾ, ਗਰਮ ਹੈ ਨਾ ਇੱਧਰ।
ਹਾਂ, ਕਿਉਂਕਿ ਉਹ ਮੈਂ ਇੱਕ ਵਾਰੀ ਪਿੱਛੇ ਪੀਣ ਦਾ ਉਹ ਕੀਤਾ ਸੀਗਾ, ਬਿੰਦਰ ਨੇ ਟੋਕਤਾ ਮੈਨੂੰ।
ਨਹੀਂ, ਉੱਧਰ ਨਹੀਂ।
ਬਿੰਦਰ ਮੈਨੂੰ ਕਹਿੰਦਾ ਨਾ ਇਹ ਨਾ ਪੀਵੀਂ, ਕਹਿੰਦਾ ਕੈਮੀਕਲ ਹੁੰਦੇ ਆ, ਕਹਿੰਦਾ ਇਹਨਾਂ ਚ ਨਿਰੇ।
ਉੱਥੇ ਨਹੀਂ, ਅਸੀਂ ਵੀ ਨਹੀਂ, ਉੱਥੇ ਉਹ ਕੈਮੀਕਲ ਦਾ ਨਹੀਂ ਰੌਲਾ ਭਾਜੀ, ਉਹ ਉੱਧਰ ਠੰਡਾ, ਅੰਦਰ ਠੰਡਾ ਹੋ ਜਾਂਦਾ। ਇੱਧਰ ਤਾਂ ਹੁਣ ਅੱਗੇ ਹੈ ਜਿੱਧਰ ਨੂੰ ਜਾਣਾ ਆਪਾਂ।
ਉਹ ਵੀ ਗੱਲ ਹੈ। ਅੱਗੇ ਅਸੀਂ ਗਰਮੀ ਆਉਣੀ ਹੈ ਜੀ।
ਜਿੱਧਰ ਨੂੰ ਆਪਾਂ ਜਾਣਾ ਨਾ, ਹੁਣ ਗਰਮੀ ਹੈ।
ਜੀ ਜੀ।
ਹੁਣ ਆਪਾਂ ਨੂੰ ਠੰਡੇ ਦੀ ਲੋੜ ਹੈ।
ਠੀਕ ਹੈ।
ਉੱਥੇ ਠੰਡਾ ਹੈ, ਉੱਥੇ ਸਾਨੂੰ ਗਰਮ ਚੀਜ਼ ਦੀ ਲੋੜ ਹੈ।
ਹਾਂ।
ਕਿਉਂਕਿ ਫਿਰ ਜਦੋਂ ਟੈਂਪਰੇਚਰ ਡਾਊਨ ਹੋ ਜਾਂਦਾ ਸਰੀਰ ਦਾ, ਫਿਰ ਦਿੱਕਤ ਆਉਂਦੀ।
ਸਹੀ ਗੱਲ ਹੈ।
ਹਾਂ, ਇਸ ਕਰਕੇ ਇੱਧਰ ਨੂੰ ਗਰਮੀ ਹੈ, ਧੁੱਪੇ ਰਹਿਣੀ ਪੂਰੀ। ਹੁਣ ਤਾਂ ਨਾਰਮਲੀ ਓਨਲੀ ਪੰਜਾਬ ਹੀ ਹੈ ਇੱਕ ਕਿਸਮ ਦਾ।
ਸਹੀ ਗੱਲ।
ਹਾਂ।
ਇਹ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਜੀ, ਇਹ ਸਾਰਾ ਜਿਹੜਾ ਹੈਗਾ ਕਾਰਗਿਲ ਸ਼ਹਿਰ। ਇਹੋ ਜਿਹਾ ਕੁਛ ਜਿਹੜਾ ਹੈਗਾ ਕਾਰਗਿਲ ਸ਼ਹਿਰ ਦਾ ਦ੍ਰਿਸ਼ ਜੀ। ਤੇ ਇੱਥੇ ਇੱਕ ਅਬੀ ਬਿਦਦੁੱਲਾ ਪਤਾ ਨਹੀਂ ਕੀ ਇਹੋ ਜਿਹਾ ਕੁਛ ਕਰਕੇ ਜਿਹੜਾ ਹੈਗਾ ਮਿਊਜ਼ੀਅਮ ਹੈਗਾ ਗਾ। ਉਹ ਆਪਾਂ ਦੇਖਦੇ ਹਾਂ, ਜੇ ਜਾਇਆ ਗਿਆ ਤਾਂ ਉਸ ਮਿਊਜ਼ੀਅਮ ਦੇ ਵਿੱਚ ਜਿਹੜਾ ਹੈਗਾ ਆਪਾਂ ਜਾ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਸ਼ਹਿਰ ਦਰਾਸ ਦੀਆਂ ਕੁਛ ਝਲਕੀਆਂ ਜੀ। ਇਹ ਬਾਈ ਦੇ ਦੱਸਣ ਮੁਤਾਬਕ 2008 ਚ ਇੱਥੇ ਜਿਹੜਾ ਹੈਗਾ ਦਰਾਸ ਸ਼ਹਿਰ ਵਸਿਆ ਹੈਗਾ। ਉਦੋਂ ਪਹਿਲਾਂ ਆਰਮੀ ਦੇ ਇੱਕ ਕੈਂਪ ਹੁੰਦਾ ਸੀਗਾ ਇੱਥੇ। ਆਹ ਲਿਖਿਆ ਦਾ ਗ੍ਰੈਂਡੀਅਰ। ਹੁਣ ਤੁਸੀਂ ਸ਼ਹਿਰ ਦੇਖੋ ਪੂਰਾ। ਹੁਣ ਤਾਂ ਪੂਰਾ ਸ਼ਹਿਰ ਵਸਿਆ ਪਿਆ ਹਨਾ।
ਪੂਰਾ ਸ਼ਹਿਰ।
ਜਵਾਕਾਂ ਨੂੰ ਸਕੂਲ 'ਚ ਛੁੱਟੀ ਹੋਈ ਹੈ ਨਾ? ਜਵਾਕਾਂ ਨੂੰ ਸਕੂਲ 'ਚ ਛੁੱਟੀ ਹੋਈ ਹੈ ਮੈਂ ਕਿਹਾ।
ਇਹਨਾਂ ਦਾ ਓਵਰ ਟਾਈਮ ਹੈ ਨਾ।
ਹਾਂ। ਅੱਗੇ ਟ੍ਰੈਫਿਕ ਤੇ ਆ ਜਾਂਦੇ ਇੱਥੋਂ ਦੇ ਸਕੂਲੀ ਬੱਚੇ। ਅੱਗੇ ਲੱਗਿਆ ਪਿਆ ਹੈਗਾ ਜਾਮ। ਉਹ ਸਾਹਮਣਲੇ ਪਾਸੇ ਤੁਹਾਨੂੰ ਦਿਖ ਰਿਹਾ ਜੀ ਗਵਰਨਮੈਂਟ ਨਾਈਅਰ ਨੂਅਰ ਲਿਖਿਆ ਕੁਛ, ਸੈਕੰਡਰੀ ਸਕੂਲ।
ਹਾਂ, ਇੱਧਰ ਸੀਲ ਦਾ ਰਾਹ ਲਿਖਿਆ ਨਹੀਂ ਇੱਧਰ।
ਇਹ ਇੱਧਰ ਆਪਣੇ ਉਹ ਹੋਊਗੀ ਕੋਰਟ ਕਾਰਟ ਹੋਣਾ ਹੈਗਾ ਕੋਈ। ਗਵਰਨਮੈਂਟ ਹਾਇਰ ਸੈਕੰਡਰੀ ਸਕੂਲ ਹੀ ਲਿਖਿਆ ਉੱਤੇ ਤਾਂ। ਇਹ ਤਾਂ ਇੱਧਰ ਗਲੀ ਦੇ ਵਿੱਚ ਜਾ ਕੇ ਆ ਕੋਰਟ ਵਗੈਰਾ। ਟ੍ਰੈਫਿਕ ਹੀ ਬੜਾ ਤਗੜਾ ਲੱਗਿਆ ਯਾਰ। ਆ ਇੱਧਰਲੇ ਪਾਸੇ ਜਿਹੜੀਆਂ ਆਹ ਕੰਧਾਂ ਦਿਖ ਰਹੀਆਂ ਜੀ, ਇਹ ਆਪਣੇ ਉਹ ਜਿਹੜੀ ਕਾਰਗਿਲ ਨਾਲ ਲੜਾਈ ਲੱਗੀ ਸੀ ਉਸ ਵੇਲੇ ਦੀਆਂ। ਉਦੋਂ ਇੱਥੇ ਆਰਮੀ ਨੇ ਖੜ ਕੇ ਜਿਹੜਾ ਹੈਗਾ ਆ ਕਾਰਗਿਲ ਨਾਲ ਜੰਗ ਲੜੀ ਸੀ। ਤੇ ਸਾਰੀਆਂ ਅੱਧੀਆਂ ਢਹੀਆਂ, ਕੁਛ ਖੜੀਆਂ ਨੇ ਉਵੇਂ ਹੀ। ਕੰਧ ਦਾ ਸਾਂਚਾ ਇੰਨਾ ਕੁ ਜ਼ਿਆਦਾ ਮੋਟਾ ਤੇ ਪੱਥਰ ਦੀ ਹੈ ਸਾਰੀ ਕੰਧ ਨਾ। ਆ ਕੀ ਆ ਗਿਆ? ਇਹ ਪਾਵਰ ਗ੍ਰਿਡ ਆ। ਆਵਾਜ਼ ਕਰਨ ਲੱਗੇ ਇੱਥੇ।
ਨਵੇਂ ਆਏ ਆਣੇ ਆ ਉੱਧਰ ਤੱਕ ਚੱਲ ਕਰੂਗੇ ਕੁਛ ਨਾ ਕੁਛ।
ਆਰਮੀ ਆਰਮੀ ਹੈ, ਟ੍ਰੇਨ ਟਰੂਨ ਲੱਗਦੀ ਹੋਈ ਕੋਈ ਚਲਵਾਉਣਗੇ ਇਹਨਾਂ ਦਾ ਗੰਨਾ ਗੁੰਨਾ ਇੱਥੇ। ਸ਼੍ਰੀਨਗਰ ਤੋਂ ਪਿੱਛੇ ਪੰਦਰਸ ਕੋਲੇ ਭਾਈ ਆਪਾਂ ਰੁਕੇ ਆ ਚਾਹ ਪੀਣ ਵਾਸਤੇ।
ਬਣਾ ਦੇ, ਬਣਾ ਦੇ, ਮੁੰਡੇ ਦੀ ਬਣਾ ਦੇ, ਇੱਧਰ ਇੱਧਰ ਬਣਾ ਦੇ।
ਤੇ ਆਪਣੇ ਇੱਥੋਂ ਸ਼੍ਰੀਨਗਰ ਕਿੰਨਾ ਪੈ ਜਾਂਦਾ ਵੀਰੇ?
यहाँ से 129 किलोमीटर से 130।
130। ਠੀਕ ਹੈ ਜੀ। ਤੇ ਪਾਣੀ ਦੀਆਂ ਬੋਤਲਾਂ ਭਰੀਆਂ ਗਈਆਂ ਭਾਈ। ਤੇ ਬਾਈਆਂ ਕੋਲੋਂ ਪਤਾ ਨਹੀਂ ਕਾ ਕੀ ਜੰਤਰ ਜਿਹਾ ਹੁੰਦਾ ਆ ਖਾਦਾ ਤੇ ਕਿ ਕੱਪ ਪੀਤਾ ਚਾਹ ਦਾ। ਕਿਉਂ ਫਿਰ ਡਰਾਈਵਰਾ, ਕੈਰੜਾ ਸਰੀਰ ਹੁਣ?
ਹਾਂਜੀ ਹਾਂਜੀ ਹਾਂਜੀ, ਐਨ ਓਕੇ ਦੀ ਰਿਪੋਰਟ ਆ ਮੁੰਡੇ ਦੀ।
ਓਕੇ ਦੀ ਰਿਪੋਰਟ ਹੀ ਚਾਹੀਦੀ ਹੈਗੀ।
ਚਲੋ ਭਾਲੂ ਦੀ ਫੋਟੋ ਪਾਉਣੀ ਆਪਾਂ।
ਭਾਲੂ ਦੀ ਫੋਟੋ ਨਹੀਂ ਦਿਖਾਈ ਬਾਈ ਨੇ ਯਾਰ। ਭਾਲੂ ਕੀ ਫੋਟੋ ਤਾਂ ਦਿਖਾ ਦੇ ਯਾਰ।
वो यार मुझे फोटो नहीं, मेरे पास पूरा वीडियो था।
<laughs> ਵੀਡੀਓ ਦਿਖਾ ਦੇ।
वो तो यहाँ है।
ਬਾਈ ਵਰਗਿਆਂ ਦੇ ਦੱਸਣ ਮੁਤਾਬਕ ਭਾਈ ਇੱਥੇ ਭਾਲੂ ਭੂਲੂ ਜਿਹੜਾ ਹੈਗਾ ਗਾ ਖਾਸੀ ਮਾਰ ਕਰਦਾਗਾ। ਚਲੋ ਠੀਕ ਹੈ ਭਈਆ, ਆਪਕੋ ਟਾਈਮ ਲੱਗ ਜਾਏਗਾ, ਮੇਰੇ ਕੋ ਮਾਲੂਮ ਹੈ।
वो टाइम लगेगा इसमें।
ਓਕੇ ਓਕੇ ਭਾਈਜਾਨ, ਮਿਲਤੇ ਹੈਂ ਫਿਰ ਕਭੀ।
ओके जी, चलो।
ਚਲੋ ਬਾਈ ਹੁਣ ਪਾਉਂਦੇ ਹਾਂ ਅੱਗੇ ਨੂੰ ਚੱਲ। 130 ਕਿਲੋਮੀਟਰ ਜਿਹੜਾ ਹੈਗਾ ਇੱਥੋਂ ਸ਼੍ਰੀਨਗਰ ਰਹਿ ਗਿਆ ਤੇ ਸਮਾਂ ਇਸ ਵਕਤ ਗੱਲ ਕਰਕੇ ਤਾਂ ਲਗਭਗ ਇਹ
ਹੁਣ ਆਪਾਂ ਰੋਟੀਆਂ ਖਾ ਕੇ ਜਾਣਾ ਹੈਗਾ ਡਿੱਗ।
17:08, ਮੀਨਸ ਕਿ 5:08 ਮਿੰਟਾਂ ਦਾ ਜਿਹੜਾ ਸਮਾਂ ਹੋ ਗਿਆ ਭਾਈ। ਤੇ ਮੌਸਮ ਕੁਛ ਐਦਾਂ ਦਾ। ਤੇ ਇੱਧਰ ਬਾਈ ਇਹ ਨਮਾਜ਼ ਵਗੈਰਾ ਪੜ੍ਹ ਰਹੇ ਨੇ ਤੇ ਇੱਧਰਲੇ ਪਾਸੇ ਆਪਣੇ ਖੇਤ ਖਲਿਆਣ ਭਾਈ, ਤੇ ਗਾਹਾਂ ਉਧਰ ਪੰਪ, ਇਹੋ ਜੀ ਕੁਛ ਗੱਲਬਾਤ। ਹੁਣ ਬਸ ਜਿੱਥੇ ਪਹੁੰਚਣਾ ਆਪਾਂ ਪਹੁੰਚ ਕੇ ਰੋਟੀ ਵਗੈਰਾ ਖਾ ਕੇ ਤੇ ਉਦੋਂ ਬਾਅਦ ਲਮ ਲੇਟ ਹੋ ਜਾਣਾ ਹੈਗਾ। ਟੂਰਿਸਟ ਹੈ ਟੂਰਿਸਟ, ਦੇਖੋ ਬਾਈ ਟੂਰਿਸਟ ਕਿੰਨੇ ਇਕੱਠੇ ਹੋਏ। ਇਹਨਾਂ ਦੀ ਕੋਈ ਲੱਗਦੀ ਹੋਣੀ ਹੈ ਕੋਈ ਉਹ ਤੰਬੂਆਂ 'ਚ ਰਹਿਣਗੇ ਉਹ ਤਾਂ ਜਿਹੜੇ ਲੱਗੇ ਪਏ ਹੈਗੇ।
ਨਹੀਂ, ਉਹ ਭੇਡੂ ਵਾਲਿਆਂ ਦੇ ਆ।
ਉਹ ਤੰਬੂਆਂ 'ਚ ਰਹਿਣਗੇ। ਨਮਸਤੇ ਜੀ, ਹੈਲੋ।
अरे ठीक है, हम यहाँ पे वो कोर्स करने आए ना, एडवांस माउंटेनियरिंग कोर्स।
टूरिस्ट हो आप? नहीं, वो जो अपने टनल वगैरह बना रहे हैं उसके अंदर काम कर रहे हो?
नहीं नहीं, उसके नहीं है, हम कोर्स करने आए ना।
और नहीं, कोर्स में क्या बताते हो, किस चीज़ का?
इस कोर्स, ये पहाड़ों का कोर्स है ना, मतलब माउंटेनियरिंग जिसको बोलते हैं ना, उसका ये कोर्स है, एडवांस कोर्स चल रहा है हमारा।
हाँ जी हाँ जी, ओके। और कहाँ से हो आप?
हाँ, मैं इधर लोकल का ही हूँ, राजौरी से।
रजौरी।
हाँ,
और कहाँ कहाँ के हैं जहाँ से स्टूडेंट?
बहुत ऑल इंडिया कोस्ट गार्ड है।
ठीक है। इसकी कितनी फीस वगैरह कितनी होती है
फीस 25,000, 24,800 इतनी।
और कितने दिन का है ये?
ये 28 दिन का रहता है कोर्स।
ठीक है।
आप क्या घूमने आए हो?
हाँ जी, हाँ जी, मैं साइकिलिस्ट हूँ।
अच्छा, साइकिल पीछे है आप इसमें, फिर तो मजे ना।
साइकिलिस्ट में डाला, साइकिलिस्ट में रखा है। श्रीनगर से दोबारा स्टार्टिंग करनी है। हाँ जी, हाँ जी। तो नहीं, लेडी गर्ल्स और बॉयज़ दोनों?
हाँ, गर्ल्स बॉयज दोनों।
ठीक है। स्कूल वगैरह है कोई इसका?
ये इंस्टीट्यूट है, नेशनल इंस्टीट्यूट है।
कहाँ पे है इसका?
ये पहलगाम में नीचे इसका मेन जो हेड ऑफिस, फिर सोनामर्ग में है, फिर इधर नीचे भी आते हैं, इधर भी आते हैं, ये सब है।
ठीक है। ओके ओके ओके। और कपड़े वगैरह फिर इनके खुद के होते हैं, टेंट वगैरह?
हाँ, कपड़े ये सब देते हैं, बैग वूग खाना सब, इक्विपमेंट्स हो गए जितने भी, हाँ वो सब इनका रहता है।
और कपड़े भी इनके? ठीक है, फिर तो ठीक है यार, 28,000 का ना।
हाँ,
अभी जहाँ पे क्या देख के आए हो अभी?
अभी वो टेस्ट था हमारा, रिटन टेस्ट था आज।
ओके,
20 नंबर का रिटन टेस्ट होता है, 100 नंबर होते हैं ना टोटल, 20 नंबर का रिटन टेस्ट भी होता है उसमें।
ठीक है। इससे आगे फिर कहाँ पे जाना है?
कल हम एक्सपेडिशन के लिए जा रहे हैं, मचोई पीक है उधर पीछे, मचोई ग्लेशियर है ना आगे, पता है ऊपर, फिर मचोई पीक है उसकी एक्सपेडिशन के लिए वो सब तैयारी चल रही है हमारी आज।
ओके ओके। हाँ हाँ हाँ। आपका शुभ नाम?
मसब अहमद, मसब, हाँ लास्ट में बा मसब।
मसद मसब अहमद। Okay, thank you so much and nice to meet you.
ठीक है फिर आओ, बैठते नहीं
बैठ के यार क्या करेंगे अभी, आपके क्या पता टीचर टीचर अलाउ नहीं करेंगे।
ऐसे, वो तो अलाउ ही नहीं करेंगे शायद।
आपके साथ स्टाफ होगा, अच्छा नहीं लगता।
स्टाफ होगा ना, अच्छा लगता है, अलाउ नहीं करेंगे ऐसे।
ठीक है फिर
ओके।
चलते। कहाँ से आप?
ਮੈਂ ਹਰਿਆਣਾ ਡੱਬਵਾਲੀ ਡਿਸਟ੍ਰਿਕਟ ਸਿਰਸਾ।
अच्छा, हरियाणा से, ठीक।
ਹਾਂਜੀ। ਸਮਾਂ ਹੋ ਗਿਆ ਜੀ 8 ਕੁ ਵੇਲੇ ਦਾ ਤੇ ਆਪਾਂ ਜਿਹੜੇ ਹੈਗੇ ਆ ਸੋਮਵਾਰ ਪਹੁੰਚ ਗਏ। ਤੇ ਬਾਈ ਕਿਵੇਂ ਆ?
ਐਨ ਵਧੀਆ।
ਲਗਭਗ 12 ਘੰਟੇ ਹੋ ਗਏ ਆਪਾਂ ਨੂੰ ਚੱਲੇ ਨੂੰ। ਆਪਾਂ 8 ਕੁ ਵਜੇ ਜਿਹੜੇ ਹੈਗਾ ਤੜਕੇ ਚੱਲੇ ਸੀ ਤੇ ਹੁਣ ਭਾਈ ਰਾਤ ਦੇ ਸਹੀ 8 ਵੱਜ ਗਏ। ਵਿੱਚੋਂ ਤੁਸੀਂ ਘੰਟਾ ਕੁ ਕੱਢ ਦਿਓ ਜਿਹੜਾ ਆਪਾਂ ਕਿਤੇ ਖੜੇ ਖੁੜੇ, ਤੇ 11 ਘੰਟੇ ਲਗਾਤਾਰ ਬਾਈ ਨੇ ਬਾਈ ਡਰਾਈਵਰੀ ਕੀਤੀ ਤੇ ਇੱਕ ਨੰਬਰ ਜਿਹੜੀ ਡਰਾਈਵਰੀ ਸੀਗੀ, ਕੋਈ ਐਡਾ ਉਖਲੀ ਦਾ ਪਤਾ ਨਹੀਂ ਲੱਗਣ ਤਾਂ, ਨਾਲੇ ਇੰਨੀ ਕੁ ਜ਼ਿਆਦਾ ਰੋਡ ਖਰਾਬ ਸੀਗੀ ਕਿ ਗੱਲਾਂ ਹੀ ਛੱਡ ਦਿਓ। ਤੇ ਕਿਵੇਂ ਬਾਈ ਵੈਸੇ ਗਿੱਚੀ ਦੁਖਦੀ ਆ?
ਹੂੰ ਹੋਰ ਝੂਟਿਆਂ ਨਾਲ ਗੱਚ ਗਰਦਨ ਰੱਖਣ ਲੱਗ ਪੈਂਦੀ ਕੁੜੀ ਹਰੀ।
ਗਿੱਚੀ ਜੀ ਦੁਖਦੀ ਆ? ਠੀਕ ਹੈ। ਤੇ ਇੱਥੇ ਹੁਣ ਆਪਣੇ, ਹਾਂ, ਤੇ ਇੱਥੇ ਆਪਣੇ ਪੰਜਾਬੀ ਵੀਰ ਦਾ ਢਾਬਾ ਸੀਗਾ ਇਹਨਾਂ ਦਾ, ਅੰਕਲ ਹੋਰਿਆਂ ਦਾ।
ਰਸਤਾ ਜ਼ਿਆਦਾ ਸੋਨਮਾਰਗ ਵਾਲਾ ਮਾੜਾ ਏ।
ਇਹ ਇੱਥੋਂ ਸ਼੍ਰੀਨਗਰ ਕਸ਼ਮੀਰ ਦੇ ਹੀ ਨੇ ਤੇ ਇਹਨਾਂ ਕੋਲੇ ਭਾਈ ਜਿਹੜਾ ਹੈਗਾ ਖਾਣ ਪੀਣ ਵਾਸਤੇ ਆਪਾਂ ਰੁਕੇ ਸੀਗੇ। ਤੇ ਇਹੋ ਜਿਹਾ ਕੋਈ ਜਿਹੜਾ ਹੈਗਾ ਇੱਥੋਂ ਖਾਣ ਪੀਣ ਵਾਲਿਆਂ ਦਾ ਐਟਮਾਂ ਦਾ ਰੇਟ ਰੂਟ ਹੈਗਾ।
ਹਾਂ
ਆਪਾਂ ਇਹਨਾਂ ਦੇ ਵਿੱਚੋਂ ਕਰਾਇਆ ਆਹਾ ਇੱਕ ਤਾਂ ਆਲੂ ਮਟਰ, ਇੱਕ ਹੋਰ ਕਿਹੜੀ ਕਰਾਈ ਸੀ ਪਤਾ ਨਹੀਂ, ਚਣਾ ਦਾਲ ਦੂਲ ਦੀ ਕਿਹੜੀ ਬਾਈ ਨੇ ਕਰਾਈ ਸੀਗੀ, ਉਹ ਪਤਾ ਨਹੀਂ ਕਿੱਥੇ ਪਈ ਹੈਗੀ।
ਹਾਂ ਹਾਂ।
ਤੇ ਛਕਦੇ ਆਂ, ਬਸ ਆਉਣ ਵਾਲਾ ਹੀ ਆ ਪ੍ਰਸਾਦੇ ਪੂੜੇ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅੱਗੇ ਨਿਕਲਣਾਗਾ। ਇੱਥੋਂ ਲਗਭਗ ਹਜੇ 80-90 ਕਿਲੋਮੀਟਰ ਜਿਹੜਾ ਹੈਗਾ, 100 ਕਿਲੋਮੀਟਰ ਵਾਂਗੂ ਹਜੇ ਪਿਆ ਹੈਗਾ।
ਲੈ ਲੈ ਕੇ ਆਈ ਗਿਆ ਬਾਈ ਆਪਣੇ ਆਲੂ ਮਟਰ।
ਤਸੱਲੀ ਬਖਸ਼ ਹੋ ਗਿਆ ਕੰਮ।
ਤਸੱਲੀ ਬਖਸ਼ੀ ਹੋ ਗਿਆ, ਇਹੀ ਨਹੀਂ ਮੁੱਕਦੀ ਆਪਣੇ, ਮਨ ਦੱਸੀ ਜਾਂਦਾ ਸੀਗਾ।
ਇਹ 'ਚ ਇੱਕ ਇਹ ਬੜੇ ਚ ਪਾ ਲੈ।
ਹੈਂ,
ਗ੍ਰੀਨ ਕਰੋ ਕੋਹਿਨੂਰ।
ਪਤਾ ਨਹੀਂ ਕੀ ਕੁਛ ਆ, ਪੈਲਸ ਪੂਲਸ ਚੰਗੇ ਆ।
ਗ੍ਰੀਨ ਕੋ ਭਾਜੀ, ਇਹ ਫਿਲਮ ਸਿਟੀ ਬਣਾਉਣ ਲੱਗੇ ਵੇ।
Film city.
ਹਾਂਜੀ।
ਲਗਭਗ 9:30 ਵਜੇ ਦਾ ਜਿਹੜਾ ਹੈਗਾ ਸਮਾਂ ਹੋ ਗਿਆ ਤੇ ਆਪਾਂ ਨੂੰ ਉੱਥੇ ਖੜੇ ਖੜਿਆਂ ਨੂੰ ਟਾਈਮ ਲੱਗ ਗਿਆ ਖਾਸਾ, ਗੱਲੀ ਪੈ ਗਏ ਬਾਈ।
ਜੀ।
ਨੈਟਵਰਕ ਜਿਹਾ ਸੀਗਾ, ਬਾਈ ਵੀ ਘਰੇ ਫੋਨ ਫਾਨ ਜਿਹਾ ਲਾਉਣ ਲੱਗ ਗਿਆ ਤੇ ਮੈਂ ਵੀ। ਤੇ ਹੁਣ ਆਪਾਂ ਅੱਗੇ ਨੂੰ ਜਿਹੜੇ ਹੈਗੇ ਆ ਚਾਲੇ ਪਾਉਣ ਲੱਗੇ ਆਂਗੇ ਸ਼੍ਰੀਨਗਰ ਵੱਲ ਨੂੰ।
ਸ਼੍ਰੀਨਗਰ।
ਇੱਥੋਂ ਜਿਹੜਾ ਹੈਗਾ ਲਗਭਗ ਹਜੇ 80 ਤੋਂ 90 ਕਿਲੋਮੀਟਰ ਜਿਹੜਾ ਹੈਗਾ ਹਜੇ ਪਿਆ ਗਾ ਤੇ ਲਗਭਗ ਆਪਾਂ 12 ਪੂਰਾ ਆਪਾਂ ਨੂੰ ਵੱਜ ਜਾਣੇ ਆਗੇ ਆਰਾਮਦਾਰੀ ਨਾਲ, ਕਿਉਂਕਿ 9:30 ਜਿਹੜੇ ਹੈਗੇ ਇੱਥੇ ਹੀ ਹੋ ਗਏ। ਤੇ ਬਾਕੀ ਰੋਡ ਦਾ ਨਹੀਂ ਹੈ ਹਿਸਾਬ ਕਿਤਾਬ ਜਾਂ ਕਿਹੋ ਜੀ ਕੁਛ ਹੈਗੀ, ਤੇ ਹੋ ਸਕਦਾ 12, 12:30, 1 ਵੀ ਵੱਜ ਸਕਦਾ ਹੈਗਾ। ਅੱਜ ਦਾ ਜਿਹੜਾ ਹੈਗਾ ਵੀ ਆਪਣਾ ਲੰਮਾ ਸਫ਼ਰ ਖਾਸਾ ਚਲਿਆ ਗਿਆ। ਤੇ ਪਹਿਲੇ ਬਾਈ ਨੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿੰਨੇ ਘੰਟੇ ਪਹਿਲਾਂ ਗੱਡੀ ਚਲਾਤੀ, ਤੇ ਪਰ ਵਧੀਆ ਡਰਾਈਵਰੀ ਘੈਂਟ ਆ ਬੰਦੇ ਦੀ। ਤੇ ਹੁਣ ਬਾਕੀ ਸੜਕ ਸੁੜਕ ਜਿਹੜੀ ਹੈਗੀ ਆ, ਬਾਹਲਾ ਟ੍ਰੈਫਿਕ ਨਹੀਂ ਮਿਲਣਾ ਆਪਾਂ ਨੂੰ, ਖਾਲੀ ਮਿਲਣੀ ਹੈਗੀ ਤੇ ਖਿੱਚੀ ਚੱਲਾਂਗੇ। ਰਿਹਾ ਇਹ ਲਾਈਟਾਂ ਲੱਗਾਂ ਹੁਣ ਤਾਂ ਮੈਂ ਕਹਿੰਦਾ ਕਿਆ ਹੀ ਬਾਤਾਂ ਨਾ ਆਈ, ਜਗਮਗ ਜਗਮਗ ਹੋਈ ਜਾਵੇ ਤਾਂ।
ਲਾਈਟਾਂ ਇਹਨਾਂ ਨੇ ਉੱਥੇ ਤੱਕੇ ਬਣਾਈਆਂ ਵਾ ਜਿੱਥੇ ਕਿ ਇਹਨਾਂ ਦਾ ਜੁਗਾੜ ਜਿਹਾ। ਬਾਕੀ ਦੇਖਦੇ ਆ ਮੈਨੂੰ ਤਾਂ।
ਲਾਈਟਾਂ ਨਹੀਂ ਗਾਂਹ ਤਾਂ ਆਪਣੀਆਂ, ਬਸ ਆਹ ਦੀ ਗੱਡੀ ਦੀਆਂ ਲਾਈਟਾਂ ਹੀ ਹੋਣਗੀਆਂ।
ਹਾਂ, ਮਾਲਕ ਦੀ ਕਿਰਪਾ ਹੈ।
ਸੋਨ ਮਾਰਗ ਪੈਲਸ ਹੋਟਲ।
ਇਹ ਲੁੱਟ ਲੁੱਟ।
ਕੰਬਲ ਕੁੰਬਲ ਆਪਾਂ ਬਾਈ ਵਾਲਾ ਚੱਕ ਲਿਆ ਤੇ ਭਾਈ ਲੈ ਲਿਆ ਗਿੱਟਿਆਂ ਤੇ, ਠੰਡ ਜੀ ਲੱਗਦੀ ਸੀਗੀ ਹੈ, ਨੋ ਟੈਨਸ਼ਨ।
ਹਾਂ, ਨੋ ਟੈਨਸ਼ਨ।
ਤੇ ਹੁਣ ਆ ਛੱਡਦੇ ਆ ਆਪਣਾ JBL ਤੇ ਸੁਣਦੇ ਆ, ਰਹਿਰਾਸ ਦਾ ਪਾਠ ਲਾਉਂਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਭਾਈ ਮਾੜਾ ਮੋਟਾ ਨੰਨਾ ਮੁੰਨਾ ਮਿਊਜ਼ਿਕ ਜਾਂ ਕੋਈ ਲਾ ਲਾਂਗੇ ਸਤਿੰਦਰ ਸਰਤਾਜ ਦਾ ਜਾਂ ਕੋਈ ਹੋਰ, ਇਹਨਾਂ ਨਾਲ ਜਿਹੜਾ ਹੈਗਾ ਸਫ਼ਰ ਜਾਂ ਸੌਖਾ ਨਿਕਲ ਜੂਗਾ। ਕਿਉਂ ਬਾਈ?
ਹਾਂਜੀ,
ਆਪਾਂ ਇੱਧਰ ਨੂੰ ਟਨਲ ਕ੍ਰਾਸ ਕਰਨੀ ਸੀਗੀ ਸੋਨਮਾਰਗ ਵਾਲੀ, ਥੋੜਾ ਜਿਹਾ ਰੋਂਗ ਸਾਈਡ ਜਾ ਵੜੇ ਸੀਗੇ ਤੇ ਹੁਣ ਇੱਥੋਂ ਬਾਈ ਨੇ ਮਾਰਿਆ ਬੈਕ ਤੇ ਹੁਣ ਜਿਹੜਾ ਹੈਗਾ ਭਾਈ ਆ ਟਨਲ ਵਾਲੇ ਪਾਸੇ ਨੂੰ ਜਾਂਦੇ ਆ। ਕਿੰਨੇ ਕਿਲੋਮੀਟਰ ਦੀ ਆ ਬਾਈ ਇਹ?
ਦੇਖਦੇ ਆ।
ਮੈਨੂੰ ਲੱਗਦਾ ਹੋਣੀ ਆ 8-9 ਕਿਲੋਮੀਟਰ ਦੀ।
ਸਲਾਮ ਅਲੈਕਮ ਭਾਈਜਾਨ, ਇਹ ਸ਼੍ਰੀਨਗਰ ਹੀ ਜਾਊਗੀ।
ਇੱਥੇ
Thank you sir.
ਤੇ ਇੱਥੇ ਜਿਹੜੇ ਹੈਗੇ ਆ ਭਾਈ 5.5 ਹਾਈਟ ਲਿਮਟ ਦੱਸੀ ਇਹ। ਤੇ ਆਹ ਟਨਲ ਦੇ ਵਿੱਚ ਦੀ ਹੁੰਦੇ ਹੋਏ ਜਾਣਾਗਾ। ਜੇ ਕਦੇ ਆਪਾਂ ਸਾਈਕਲ ਚਲਾ ਕੇ ਵੀ ਲਿਆਉਂਦੇ ਤਾਂ ਜਿਹੜੀ ਆਹ ਟਨਲ ਦੇ ਵਿੱਚ ਹੈਗੀ ਆਪਾਂ ਨੂੰ ਨੋ ਐਂਟਰੀ ਮਿਲਣੀ ਸੀ, ਤੇ ਇਹ ਟਨਲ ਦੇ ਵਿੱਚ ਦੀ ਫੇਰ ਵੀ ਆਪਾਂ ਨੂੰ ਲਿਫਟ ਵਗੈਰਾ ਲੈ ਕੇ ਜਾਣਾ ਪੈਣਾ ਸੀਗਾ। ਹਾਂ, ਤੇ ਆਪਾਂ ਪਹਿਲਾਂ ਹੀ ਲਈ ਫਿਰਦੇ ਆ ਜਿਹੜੀ
ਚਲੋ।
ਹੈ। Welcome Sonamarg tunnel.
ਹੁਲੀਆ ਬਦਲ ਦਿੱਤਾ ਉਸਤਾਦ ਯਾਰ।
ਰਾਤ ਦੀ ਅੱਧੀ ਰਾਤ ਵੇਲੇ ਭਾਈ ਟਨਲ ਦੇ ਵਿੱਚ ਦੀ ਸਫ਼ਰ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ ਸੰਗਤ ਜੀ। ਹਾਂ, ਇੱਥੇ ਰੱਖ।
12, ਦੇਖਦੇ ਕਿੰਨੇ ਕਿਲੋਮੀਟਰ
ਹੈਂ, ਕਿਲੋਮੀਟਰ ਚੈੱਕ ਕਰ। ਇਹ ਜੀ ਕੁਛ ਸੋਨਮਾਰਗ ਟਨਲ ਵਿੱਚ ਆ ਪੱਖੇ ਪੁੱਖੇ ਲੱਗੇ ਆ। ਜਿਹੜੇ ਆ ਵਿੱਚ ਪੱਖੇ ਲੱਗੇ ਦੀਂਹਦੇ ਆ ਤਾਹਾਂ ਵਾਲੇ ਪਾਸੇ, ਇਹ ਆਕਸੀਜਨ ਵਗੈਰਾ ਦਾ ਕਰਕੇ ਲਾਏ ਆ ਭਾਈ। ਓ ਬੱਲੇ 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 ਬੱਲੇ।
ਜਹਾਜ਼ ਵਾਲੇ ਪੱਖੇ ਆ ਇਹ।
ਜਹਾਜ਼ ਵਾਲੇ?
ਹਾਂਜੀ।
ਅੱਛਾ ਜੀ।
ਜਹਾਜ਼ ਵਾਲੇ।
ਦੀਂਹਦੇ ਆ ਭਾਈ ਜਹਾਜ਼ ਵਾਲੇ ਪੱਖੇ। ਚਲੋ ਟਨਲ ਪਾਰ ਕਰ ਲਈਏ, ਫਿਰ ਤੁਹਾਨੂੰ ਦੱਸਾਂਗੇ ਕਿੰਨੇ ਕਿਲੋਮੀਟਰ ਦੀ ਇਹ ਟਨਲ ਸੀਗੀ। ਮੀਟਰ ਆਪਾਂ ਨੋਟ ਕਰ ਲਿਆ। ਲਓ ਜੀ, ਟਨਲ ਮੁੱਕ ਗਈ ਆਪਣੀ। ਕਿੰਨੇ ਕਿਲੋਮੀਟਰ ਦੀ ਹੋ ਗਈ?
8 ਕਿਲੋਮੀਟਰ ਦੀ।
8 ਕਿਲੋਮੀਟਰ, ਲਗਭਗ 8 ਕੁ ਕਿਲੋਮੀਟਰ ਦੀ ਜਿਹੜੀ ਹੈਗੀ ਇਹ ਟਨਲ ਸੀਗੀ ਆਪਣੀ ਬਈ ਸਾਰੀ। ਇਹੋ ਜੀ ਕੁਛ ਜਾਣਕਾਰੀ ਆਪਣੇ ਜਾਣਕਾਰੀ ਸੂਤਰਾਂ ਰਾਹੀਂ ਆਪਾਂ ਨੂੰ ਜਿਹੜੀ ਹੈਗੀ ਜਾਣਕਾਰੀ ਮਿਲੀ। ਓ ਬੱਲੇ। ਸਮਾਂ 12:30 ਵੇਲੇ ਦਾ ਹੋ ਗਿਆ ਜੀ ਤੇ ਆਪਾਂ ਪਹੁੰਚ ਗਏ ਕਿੱਥੇ ਬਈ?
ਸ੍ਰੀਨਗਰ।
ਸ਼੍ਰੀਨਗਰ। ਤੇ ਬਸ ਹੁਣ ਪੈਣ ਦੀਆਂ ਤਿਆਰੀਆਂ ਚੱਲੀ ਜਾਂਦੀਆਂ, ਪੈਨੇ ਆ ਤੇ 2-2 ਘੰਟੇ ਜਿਹੜਾ ਹੈਗਾ ਅੱਖ ਲਾਉਂਦੇ ਆ ਕਿ ਉਦੋਂ ਬਾਅਦ ਤੜਕੇ ਉੱਠ ਕੇ ਦੇਖਾਂਗੇ ਕੀ ਵਿਚਾਰ ਆ, ਕਿੱਧਰ ਨਿਕਲਣਾ ਗਾ, ਕਿਵੇਂ ਕੁਛ ਕੀ ਰੰਗ ਮਾਹੌਲ ਰਹਿੰਦਾ ਗਾ। ਤੇ ਅੱਜ ਦੀ ਵੀਡੀਓ ਦੀ ਭਾਈ ਆਪਾਂ ਹੁਣ ਸਮਾਪਤੀ ਕਰਦੇ ਆਂਗੇ ਤੇ ਮਿਲਦੇ ਆ ਨਵੀਂ ਵੀਡੀਓ ਨਾਲ, ਨਵੀਂ ਸਵੇਰ ਨਾਲ, ਨਵੀਂ ਦਿਨਚਰਿਆ ਨਾਲ, ਨਵੇਂ ਸਫ਼ਰ ਨਾਲ, ਹੈਂ।
ਨਵੇਂ ਸਫ਼ਰ ਨਾਲ।
ਤੇ ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਟਰੱਕਾਂ ਵਾਲੇ ਵੀਰਾਂ ਵਾਸਤੇ ਜ਼ਰੂਰ ਜਿਹੜਾ ਹੈਗਾ ਇੱਕ ਭਾਈ ਵਧੀਆ ਜਿਹਾ ਕਮੈਂਟ ਛੱਡ ਦਿਓ। ਤੜਕੇ 8 ਵਜੇ ਦਾ ਜੱਕਾ ਜੋੜਿਆ, ਤੜਕੇ 8 ਵਜੇ ਦਾ ਟਰੱਕ ਦਾ ਭਾਈ ਸਟੀਅਰਿੰਗ ਫੜਿਆ ਗਾ ਤੇ ਬਈ ਦੀ ਘੰਟਾ ਘੜੀ 2 ਘੰਟੇ ਰੈਸਟ ਕੀਤੀ ਐ ਤੇ 12:30 ਵੱਜ ਚੱਲੇ ਹੁਣ ਆ ਕੇ। ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਕੋਈ ਵੈਲ ਨਹੀਂ, ਕੋਈ ਖੈਲ ਨਹੀਂ, ਤੇ ਫੇਰ ਵੀ ਇੰਨਾ ਟਾਈਮ ਸਫ਼ਰ ਕਰਨਾ, ਧੰਨ ਆ ਬਾਈ ਯਾਰ।
ਸੌਖਾ ਹੈ।
ਧੰਨ ਆ। ਬਾਬੇ ਨਾਨਕ ਦਾ ਬਸ ਨਾਮ ਲਈ ਰੱਖਦਾ ਤੇ ਸਟੀਅਰਿੰਗ ਨੂੰ ਮਰੋੜੀ ਰੱਖਦਾ ਤੇ ਬਿਲਕੁਲ ਬਿਲਕੁਲ ਠੀਕ ਆ, ਪ੍ਰੋਜੈਕਟ ਦਾ ਕਿਵੇਂ ਆ।
ਚੱਲੀ ਰੱਖ ਬਾਬਾ ਕਲਾ ਮਰੋੜ ਨੀ ਕੀ ਲਾ ਦੇ।
ਠੀਕ ਹੈ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਨਾਲ ਸਵੇਰੇ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ।